ਮੈਨੂੰ ਲੋੜ ਨਹੀਂ ਸੀ ਇਲੈਕਸ਼ਨ ਖੜਨ ਦੀ। ਮੈਂ ਦੁਖੀ ਹੋ ਕੇ ਖੜਾ ਆ। ਸਾਡੇ ਟੱਕਰ ਦੇ ਦੋ ਹੀ ਬੰਦੇ ਆ, ਇੱਕ ਸੰਜੀਵ ਅਰੋੜਾ, ਦੂਜਾ ਵੋਟ ਫॉर ਨੀਟੂ। ਵੈਸਟ ਵਾਲਿਆਂ ਅੱਗੇ ਹੱਥ ਜੋੜ ਕੇ ਬੇਨਤੀ ਹੈ, ਇੱਕ ਦਫ਼ਤਰ ਤੇ ਇੱਕ ਮੈਨੂੰ ਘਰ ਚਾਹੀਦਾ, ਜੇ ਕੋਈ ਦਵਾ ਦੇਵੇ ਤੇ ਬਹੁਤ ਧੰਨਵਾਦ ਹੋਊਗਾ ਤੁਹਾਡਾ।
Great Punjab TV ਦੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ ਤੇ ਮੈਂ ਹਾਂ ਤੁਸ਼ਾਰ ਕਪੂਰ। Ludhiana ਦੇ ਵਿੱਚ ਵਿਧਾਨ ਸਭਾ ਹਲਕਾ ਪੱਛਮੀ ਦੇ ਵਿੱਚ ਜਿਮਨੀ ਚੋਣਾਂ ਦਾ ਜਿਹੜਾ ਆ ਅਖਾੜਾ ਲਗਾਤਾਰ ਭਖ ਚੁੱਕਾ ਆ ਔਰ ਹਰ ਪਾਰਟੀ ਦੇ ਵੱਲੋਂ ਆਪਣੇ ਆਪਣੇ ਉਮੀਦਵਾਰ ਮੈਦਾਨ ਦੇ ਵਿੱਚ ਉਤਾਰ ਦਿੱਤੇ ਆ ਔਰ ਲਗਾਤਾਰ ਅ, ਆਪਣੇ ਆਪਣੇ ਚੋਣ ਜਿਹੜਾ ਪ੍ਰਚਾਰ ਆ ਉਹ ਕੀਤਾ ਜਾ ਰਿਹਾ। ਔਰ Ludhiana ਦੀ ਜੇਕਰ ਗੱਲ ਕਰੀਏ ਤਾਂ Ludhiana ਦੇ ਵਿੱਚ ਜਿਹੜਾ ਆ ਪ੍ਰਚਾਰ ਜਾਰੀ ਕਰ ਦਿੱਤਾ ਗਿਆ। ਔਰ ਗੱਲ ਕਰੀਏ ਤਾਂ ਜਲੰਧਰ ਤੋਂ ਅੱਜ ਇੱਕ ਐਸਾ ਸ਼ਖਸ ਲੁਧਿਆਣੇ ਪਹੁੰਚਿਆ ਚੋਣ ਪ੍ਰਚਾਰ ਕਰਨ ਲਈ, ਚੋਣਾਂ ਲੜਨ ਲਈ, ਤਾਂ ਉਸ ਸ਼ਖਸ ਨਾਲ ਗੱਲਬਾਤ ਕਰਾਂਗੇ। ਤਾਂ ਤੁਹਾਨੂੰ ਪਹਿਲਾਂ ਮੈਂ ਵਿਜ਼ੂਅਲ ਦਿਖਾਣਾ ਨੀਟੂ ਸ਼ਟਰਾਂ ਵਾਲਾ, ਜੋ ਕਿ ਅਕਸਰ ਅ, ਕਈ ਤਰ੍ਹਾਂ ਦੇ ਜਿਹੜੇ ਬਿਆਨ ਇਹ ਕਰਦਾ ਰਹਿੰਦਾ ਔਰ ਅੱਜ ਇਹ Ludhiana ਪਹੁੰਚਿਆ। ਹਾਲਾਂਕਿ ਜਲੰਧਰ ਦੇ ਵਿੱਚ ਨੌ ਵਾਰ ਜਿਹੜੇ ਆ ਇਲੈਕਸ਼ਨ ਲੜੇ ਆ ਔਰ ਨੌ ਵਾਰ ਜਿਹੜੇ ਆ ਹਾਰ ਦਾ ਸਾਹਮਣਾ ਇਹਨਾਂ ਨੂੰ ਕਰਨਾ ਪਿਆ ਔਰ ਅੱਜ Ludhiana ਦੇ ਵਿੱਚ ਇਹ ਹਲਕਾ ਪੱਛਮੀ ਦੇ ਵਿੱਚ ਜਿਹੜੀਆਂ ਜਿਮਨੀ ਚੋਣਾਂ ਹੋ ਰਹੀਆਂ ਨੇ, ਉਸ ਦੇ ਵਿੱਚ ਜਿਹੜੇ ਚੋਣ ਲੜਨ ਲਈ ਪਹੁੰਚੇ ਆ। ਅ, ਤਾਂ ਪਹਿਲਾਂ ਮੈਂ ਜਾਣਨਾ ਚਾਹੂੰਗਾ ਨੀਟੂ ਸ਼ਟਰਾਂ ਵਾਲਾ ਹੈ ਕੌਣ ਆ ਔਰ ਕਿੱਥੋਂ ਆਇਆ ਹੈਗਾ?
ਮੈਂ ਜਲੰਧਰੋਂ ਆਇਆ ਜੀ ਤੇ ਵੋਟਾਂ ਲੜਨ ਦਾ ਮੇਰਾ ਕੋਈ ਮਕਸਦ ਨਹੀਂ ਸੀਗਾ। ਮੈਂ ਨਾ ਕਾਰਪੋਰੇਸ਼ਨ 'ਚ ਇੱਕ ਛੋਟਾ ਜਿਹਾ ਕੰਮ ਆਇਆ ਸੀ ਲੈ ਕੇ। ਮੈਂ ਕਿਸੇ ਰਿਸ਼ਤੇਦਾਰ ਨੂੰ ਕਹਿਤਾ, ਮੈਂ ਤੇਰਾ ਕੰਮ ਕਰਾਉਂਗਾ ਜੀ, ਬੜੇ ਮਾਣ ਨਾਲ ਕਹਿਤਾ, ਅਫਸਰਾਂ ਦੇ ਪੈਰ ਫੜੇ, ਅਫਸਰ ਨੇ ਪੈਰ ਪਿੱਛੇ ਪ- ਪੈਰ ਫੜਨ ਤੋਂ ਬਾਅਦ ਵੀ ਕੰਮ ਨਹੀਂ ਕੀਤਾ ਮੇਰਾ। ਮੈਂ ਇਸ ਕਰਕੇ ਇਲੈਕਸ਼ਨ 'ਚ ਆਇਆ, ਨਹੀਂ ਮੇਰਾ ਕੋਈ ਸ਼ੌਕ ਨਹੀਂ ਸੀਗਾ ਇਲੈਕਸ਼ਨ 'ਚ ਆਉਣ ਦਾ ਬਿਲਕੁਲ। ਮੈਂ ਨੌ ਵਾਰੀ ਹਾਰਿਆ ਸੀਗਾ, ਮੇਰੀ ਇੰਨੀ ਕੁ ਹਾਰ ਹੋ ਗਈ ਹੈ, ਮੇਰਾ ਘਰ ਬਾਰ ਵਿਕ ਗਿਆ, ਸਾਰਾ ਕੁਝ ਮੇਰਾ ਵਿਕ ਚੁੱਕਿਆ। ਮੇਰੇ ਕੋਲ ਨਾ ਫਾਈਲ ਭਰਨ ਵਾਸਤੇ ਪੈਸੇ ਨਹੀਂ ਸੀਗੇ। ਇਹ ਕੋਈ ਰੱਬ ਦਾ ਬੰਦਾ ਆਇਆ, ਉਹਨੇ ਗਿਆਰਾਂ ਹਜ਼ਾਰ ਰੁਪਏ ਦਿੱਤਾ ਮੈਨੂੰ, ਜਾਂ ਆਪਣੀ ਫਾਈਲ ਭਰ ਤੇ ਬਾਕੀ ਕੁਝ ਵੀ ਹੋਊਗਾ ਕਹਿੰਦੇ ਦੇਖ ਲਾਂਗੇ, ਤੂੰ ਜਾ ਪਹਿਲਾਂ ਫਾਈਲ ਤੇ ਭਰ। ਔਰ Ludhiana ਸ਼ਹਿਰ ਸੋਨੇ ਵਰਗਾ ਸ਼ਹਿਰ ਹੈ, ਇੱਥੇ ਭਾਵੇਂ ਕੰਮ ਕੋਈ ਕਰੇ ਨਾ ਕਰੇ, ਪੰਜਾਬ ਕਲਕੀ ਪੂਰਾ ਪੰਜਾਬ ਕੋਈ ਕੰਮ ਕਰੇ ਨਾ ਕਰੇ ਫਿਰ ਵੀ ਰੱਬ ਰੋਟੀ ਉਹਨੂੰ ਦਿੰਦਾ ਦਿੰਦਾ, ਕਿਉਂਕਿ ਨਾਲ ਦੇ ਗੁਆਂਢੀ ਕੋਲ ਰੋਟੀ ਮੰਗ ਲਓ ਉਹ ਵੀ ਨਾ ਨਹੀਂ ਕਰਦਾ। ਔਰ ਪੰਜਾਬ ਦੇ ਵਿੱਚ ਪਰਮਾਤਮਾ ਆਪ ਵਸਿਆ ਵਾ ਔਰ Ludhiana ਸ਼ਹਿਰ ਵਿੱਚ ਤੇ ਰੱਬ ਆਪ ਵਸਿਆ ਬੈਠਾ ਇੱਥੇ ਵੈਸਟ ਵਿੱਚ। ਸਾਰੇ ਮੇਰੇ ਭਰਾ ਮੇਰੀਆਂ ਭੈਣਾਂ ਰੱਬ ਨੇ। ਮੈਂ ਰੱਬ ਦਾ ਨਾਮ ਲਊਂਗਾ ਜੀ ਪਹਿਲਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਭੀਮ, ਜੈ ਭਾਰਤ, ਜੈ ਭਗਵਾਨ ਵਾਲਮੀਕ, ਜੈ ਗੁਰੂ ਰਵਿਦਾਸ, ਧੰਨ ਧੰਨ ਸ਼੍ਰੀ ਗੁਰੂ ਰਵਿਦਾਸ ਮਹਾਰਾਜ, ਜੈ ਮਸੀਹ ਦੀ, ਤੂੰ ਹੀ ਨਿਰੰਕਾਰ, ਮੈਂ ਤੇਰੀ ਸ਼ਰਨ, ਮੈਨੂੰ ਬਖਸ਼ ਲਓ। ਜੈਕਾਰਾ ਮਾਂ ਚਿੰਤਪੁਰਨੀ ਦਾ, ਜੈਕਾਰਾ ਸ਼ੇਰਾਂ ਵਾਲੇ, ਜੈਕਾਰਾ ਗੁਰੂ ਨਾਭਾ ਦਾਸ ਜੀ ਦਾ, ਜੈ ਕਬੀਰ ਧੰਨ ਕਬੀਰ, ਜੈਕਾਰਾ ਮਾਂ ਚਿੰਤਪੁਰਨੀ ਦਾ, ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ। ਦੇਖੋ ਜੀ, ਮੈਂ ਗੱਲ ਇਹ ਕਹਿਣਾ ਚਾਹੁੰਦਾ ਕਿ ਮੈਨੂੰ ਕੋਈ ਤਕਲੀਫ ਨਹੀਂ ਸੀ, ਸਿਰਫ ਛੋਟਾ ਜਿਹਾ ਕੰਮ ਮੇਰਾ ਹੋ ਜਾਂਦਾ, ਮੈਂ ਚੱਲ ਜਾਣਾ ਸੀਗਾ। ਮੈਨੂੰ ਲੋੜ ਨਹੀਂ ਸੀ ਇਲੈਕਸ਼ਨ ਖੜਨ ਦੀ। ਮੈਂ ਦੁਖੀ ਹੋ ਕੇ ਖੜਾ ਆ। ਮੈਂ ਚਾਹਾਂ ਤੇ ਜਿਹੜੇ ਮਰਜ਼ੀ ਅਫਸਰ ਦਾ ਜਲੂਸ ਕੱਢਦਾ, ਹੁਣ ਜਾ ਕੇ ਬਹਿ ਜਾਵਾਂ ਕਿਸੇ ਬੋਲੇ। ਮੈਂ ਜਲੂਸ ਨਹੀਂ ਕੱਢਣਾ ਚਾਹੁੰਦਾ ਇੱਥੇ, ਕਿਉਂਕਿ ਮੈਂ ਸਾਰੇ ਅਫਸਰਾਂ ਦੇ ਪੈਰੀ ਪਿਆ, ਫਿਰ ਉਹਨਾਂ ਦਾ ਜਲੂਸ ਕੱਢਾਂ, ਉਹ ਗੱਲ ਨਹੀਂ ਬਣਦੀ ਸੀ। ਇਹਨਾਂ ਨੇ ਮੇਰਾ ਛੋਟਾ ਜਿਹਾ ਕੰਮ ਕਰਕੇ ਨਾ ਮੈਨੂੰ ਮਜਬੂਰ ਕਰਤਾ ਇਲੈਕਸ਼ਨ ਤੇ ਖੜੇ ਹੋਣ ਨੂੰ। ਨਹੀਂ, ਮੈਂ ਨਹੀਂ ਖੜਾ ਹੋਣਾ ਸੀ।
ਔਰ ਮੈਂ ਗੱਲ ਇਹ ਕਹਿਣਾ ਚਾਹੁੰਦਾ ਕਿ ਸਾਡੇ ਟੱਕਰ ਦੇ ਵਿੱਚ ਦੋ ਹੀ ਬੰਦੇ ਆ, ਇੱਕ ਸੰਜੀਵ ਅਰੋੜਾ, ਦੂਜਾ ਵੋਟ ਫॉर ਨੀਟੂ। ਕਿਉਂਕਿ ਮੈਂ ਜਲੰਧਰ ਸ਼ਹਿਰ 'ਚ ਨਾ ਇੱਕ ਵੀਡੀਓ ਦੇ ਵਿੱਚ ਬੰਦੇ, ਮੈਨੂੰ ਨਾ ਪਤਾ ਵੀਡੀਓ ਬਣਾਉਂਦੇ ਪਏ ਸੀਗੇ, ਮੈਂ ਆਪਣੇ ਬੰਦੇ ਨਾਲ ਗੱਲ ਕੀਤੀ ਯਾਰ ਵੀ ਹਰ ਇੱਕ ਪਾਸੇ ਜਾਂਦੇ ਆ, ਚੰਨੀ ਸਾਹਿਬ ਚੰਨੀ ਸਾਹਿਬ ਹੁੰਦਾ ਪਿਆ ਕਿ ਜਲੰਧਰ ਤੋਂ ਕੋਈ ਚੰਨੀ ਸਾਹਿਬ ਨਾ ਜਿੱਤਣ। ਚੰਨੀ ਸਾਹਿਬ ਜਿੱਤ ਗਏ। ਜਦੋਂ ਚੰਨੀ ਸਾਹਿਬ ਜਿੱਤੇ, ਉਹਨਾਂ ਨੇ ਮੈਨੂੰ ਆਪਣੇ ਘਰ ਰੋਟੀ ਪਾਣੀ ਤੋਂ ਬੁਲਾਇਆ। ਹੁਣ ਮੈਂ ਕਹਿੰਦਾ ਕਿਤੇ ਸੰਜੀਵ ਅਰੋੜਾ ਨਾ ਜਿੱਤੇ, ਜਾਂ ਮੇਰੇ 'ਚ ਟੱਕਰ ਆ ਜਾਂ ਸੰਜੀਵ ਅਰੋੜਾ ਭਾਜੀ ਦੀ, ਦੋ ਹੀ ਬੰਦੇ ਆ ਜਿਨ੍ਹਾਂ ਦੇ ਟੱਕਰ ਆ ਔਰ ਇਹ ਟੱਕਰ ਠੋਕਵੀਂ ਆ।
ਅੱਛਾ
ਜੋ ਮਰਜ਼ੀ ਨੇ ਜੋ ਮਰਜ਼ੀ ਜਿੰਨਾ ਮਰਜ਼ੀ ਕਰ ਲਓ, ਕਿਉਂਕਿ ਜੋ ਮੈਂ ਕਹਿੰਦਾ ਨਾ, ਮੈਂ ਜਦੋਂ ਜਾਣਾ ਨਾ, ਮੈਂ ਪੂਰਾ ਲਾਉਣਾ ਨਾ ਕਿ ਯਾਰ ਕਿਹੜਾ ਬੰਦਾ ਕਿੱਥੇ ਕਰ ਰਿਹਾ। ਜਿੱਥੇ ਮੈਂ ਜਾਣਾ ਪਿਆ ਸੰਜੀਵ ਅਰੋੜਾ ਨਾਮ ਆਉਂਦਾ, ਸੰਜੀਵ ਅਰੋੜਾ ਨਾਮ ਆਉਂਦਾ ਜਿੱਥੇ ਵੀ ਜਾਣਾ ਪਿਆ। ਹੁਣ ਉਹ ਕਹਿੰਦੇ ਬੰਦੇ ਤੈਨੂੰ ਵੀ ਵੋਟ ਪਾਵਾਂਗੇ ਯਾਰ।
ਕੌਣ ਹੈ ਸੰਜੀਵ ਅਰੋੜਾ, ਜਾਣਦੇ ਉਹਨੂੰ?
ਨਹੀਂ, ਮੈਂ ਨਹੀਂ ਜਾਣਦਾ ਭਾਜੀ, ਉਹਦੇ ਪੋਸਟਰ ਬੈਨਰ ਲੱਗੇ ਦੇਖੇ ਮੈਂ।
ਸਿਰਫ ਬੈਨਰ ਦੇਖੇ, ਹਾਲੇ ਮਿਲੇ ਨਹੀਂ, ਜਾਣਦੇ ਨਹੀਂ, ਉਹਦੇ ਬਾਰੇ ਕੁਝ ਨਹੀਂ ਪਤਾ।
ਆਸ਼ੂ ਭਾਜੀ ਨੂੰ ਵੀ ਆਪਾਂ ਜਗਰਾਤੇ ਤੇ ਮਿਲੇ ਸੀ ਇੱਕ ਵਾਰੀ, ਉਦਾਂ ਨਹੀਂ ਮੁਲਾਕਾਤ ਹੋਈ।
ਅੱਛਾ। ਉਹ ਕਿਹੜੇ ਕਿਹੜੇ ਪਾਰਟੀ ਦੇ ਕੈਂਡੀਡੇਟ ਨੇ?
ਉਹ ਕਾਂਗਰਸ ਦੇ ਆ।
ਕਾਂਗਰਸ ਦੇ ਆ। ਤੇ ਇਸ ਤੋਂ ਇਲਾਵਾ ਭਾਜਪਾ ਦੇ ਜਾਂ ਅਕਾਲੀ ਦਲ ਦੇ ਕਿਹੜੇ ਕੈਂਡੀਡੇਟ ਪਤਾ?
ਬਾਕੀ ਬਾਕੀਆਂ ਨਹੀਂ ਮੈਨੂੰ ਪਤਾ ਕੁਛ।
ਅੱਛਾ, ਕੁਝ ਨਹੀਂ ਪਤਾ ਕਿ ਲਾਈ ਨਹੀਂ ਉਹਨਾਂ ਨੇ, ਆਏ ਨਹੀਂ ਹੈਗੇ ਮੈਦਾਨ 'ਚ?
ਪਤਾ ਨੀ, ਮੈਂ ਮੈਂ ਤਾਂ ਆਪਣੇ ਫਾਈਲ ਭਰੀ ਆ।
ਅੱਛਾ।
ਤਿੰਨ ਵਜੇ ਫਾਈਲ ਭਰੀ ਆ ਆਪਣੀ, ਦੋ ਵੱਜ ਕੇ ਅਠਵੰਜਾ ਮਿੰਟ ਤੇ ਫਾਈਲ ਭਰੀ ਆ ਮੈਂ। ਤਿੰਨ ਵਜੇ ਤੋਂ ਬਾਅਦ ਆਪਾਂ ਉੱਥੇ ਮਤਲਬ ਪੰਜ ਵਜੇ ਤੱਕ ਆਪਣਾ ਸਿਸਟਮ 'ਚ ਚੱਲਦਾ ਰਿਹਾ।
ਅੱਛਾ।
ਫਿਰ ਉਸ ਤੋਂ ਬਾਅਦ ਮੈਂ ਆਪਣੇ ਜਲੰਧਰ ਚੱਲ ਗਿਆ, ਜਲੰਧਰੋਂ ਹੁਣ ਇੱਥੇ ਆਇਆ ਸਿੱਧਾ।
ਅੱਛਾ।
ਇੱਥੇ ਆ ਕੇ ਸਰਵੇ ਕਰ ਰਹੇ ਆ। ਵੈਸਟ ਵਾਲਿਆਂ ਅੱਗੇ ਹੱਥ ਜੋੜ ਕੇ ਬੇਨਤੀ ਹੈ, ਇੱਕ ਦਫ਼ਤਰ ਤੇ ਇੱਕ ਮੈਨੂੰ ਘਰ ਚਾਹੀਦਾ, ਜੇ ਕੋਈ ਦਵਾ ਦੇਵੇ ਤੇ ਬਹੁਤ ਧੰਨਵਾਦ ਹੋਊਗਾ ਤੁਹਾਡਾ, ਤੁਹਾਡਾ ਸ਼ੁਕਰਗੁਜ਼ਾਰ ਹੋਊਗਾ, ਸਾਰੀ ਜ਼ਿੰਦਗੀ ਤੁਹਾਡਾ ਅਹਿਸਾਨ ਨਹੀਂ ਭੁੱਲੂੰਗਾ ਮੈਂ।
ਅੱਛਾ, Ludhiana ਵਿੱਚ ਆਏ ਹੋ, ਤੁਹਾਡਾ ਆਪਣਾ ਦਫ਼ਤਰ ਵੀ ਹੈ ਨਹੀਂ, ਉਹ ਵੀ ਤੁਸੀਂ ਲੋਕਾਂ ਨੂੰ ਅਪੀਲ ਕਰ ਰਹੇ ਹੋ, ਤੇ ਚੋਣਾਂ ਤੁਸੀਂ ਅਹ, ਚੋਣਾਂ ਤੁਸੀਂ ਵਿਧਾਨ ਸਭਾ ਦੀ ਲੜ ਰਹੇ ਹੋ।
ਆਉਣ ਲੱਗੇ। ਭਾਜੀ, ਸਾਡੇ ਕੋਲ ਕੁਝ ਨਹੀਂ ਹੈਗਾ। ਇੱਥੇ ਫਾਈਲ ਭਰਨ ਵਾਸਤੇ ਵੀ ਕਿਸੇ ਨੇ ਪੈਸੇ ਦਿੱਤੇ ਸੀ। ਆਪਾਂ ਝੂਠ ਨਹੀਂ ਮਾਰਨਾ, ਰੱਬ ਨੂੰ ਪਰਮਾਤਮਾ ਨੂੰ ਜ਼ਿਆਦਾ ਤਰੱਕੀ ਦੇਵੇ।
ਅੱਛਾ, ਆਪਣੇ ਕੋਲ ਕੋਈ ਪੈਸਾ ਨਹੀਂ, ਆਪਣੇ ਕੋਲ ਕੋਈ ਸਪੋਰਟ ਨਹੀਂ, ਅਸੀਂ ਲੋਕਾਂ ਦੀ ਹੈਲਪ ਕਿਵੇਂ ਕਰਾਂਗੇ? ਜੇ ਦੂਜੇ ਪਾਸੇ ਗੱਲ ਕਰੀਏ, ਸਾਹਮਣੇ ਤੁਸੀਂ ਗੱਲ ਸੰਜੀਵ ਅਰੋੜਾ ਜੀ ਦੀ ਕਰਤੀ ਜਾਂ ਬਾਕੀ ਕੈਂਡੀਡੇਟ ਦੀ ਗੱਲ ਕਰਤੀ, ਉਹ ਤਾਂ ਅਹ, ਸ਼ਾਹੂਕਾਰ ਪਾਰਟੀਆਂ ਨੇ, ਤੇ ਉਹਨਾਂ ਉਹਨਾਂ ਦੇ ਨਾਲ ਤੁਹਾਡਾ ਕੀ ਮੁਕਾਬਲਾ?
ਉਹਨਾਂ ਨੂੰ ਪਤਾ ਉਹਨਾਂ ਨੂੰ ਪਤਾ ਤੇ ਨੀਟੂ ਸ਼ਟਰਾਂ ਵਾਲਾ ਵੀ ਖੜਾ ਵਾ।
ਅੱਛਾ।
ਉਹਨਾਂ ਨੂੰ ਪਤਾ ਹੋਣਾ ਚਾਹੀਦਾ ਤੇ ਨੀਟੂ ਸ਼ਟਰਾਂ ਵਾਲਾ ਖੜਾ ਵਾ। ਵੋਟ ਫॉर ਨੀਟੂ, ਇਹ ਸਭ ਤੋਂ ਤਗੜੀ ਪਾਰਟੀ ਆ।
ਅੱਛਾ।
ਬੇਗਮਪੁਰਾ ਸਾਂਝਾ ਫਰੰਟ ਸ਼੍ਰੀ ਗੁਰੂ ਰਵਿਦਾਸ ਸਮਾਜ ਪਾਰਟੀ ਬਹੁਤ ਘੈਂਟ ਪਾਰਟੀ ਆ ਔਰ ਉਹਨਾਂ ਪਾਰਟੀ 'ਚ ਮੈਂ ਮੈਂਬਰ ਆ, ਠੀਕ ਹੈ ਜੀ। ਔਰ ਪੰਜਾਬੀ, ਸਾਰੇ ਪੰਜਾਬੀ ਸ਼ਹਿਰ, ਪੂਰਾ ਇੰਡੀਆ ਪੰਜਾਬੀ, ਵਰਲਡ ਪੰਜਾਬੀਆਂ ਦਾ ਸਾਨੂੰ ਸਪੋਰਟ ਕਰੇਗਾ। ਐਨ ਆਰ ਵੀਰ ਸਾਨੂੰ ਸਪੋਰਟ ਕਰਨਗੇ, ਸਾਰੇ ਸਪੋਰਟ ਕਰਨਗੇ। ਔਰ ਮੈਂ ਗੱਲ ਇਹ ਕਹਿਣਾ ਚਾਹੁੰਦਾ ਹਾਂ ਕਿ ਸਿੱਧੂ ਮੂਸੇਵਾਲੇ ਦਾ ਫਾਦਰ ਸਾਹਿਬ ਅੱਜ ਵੀ ਰੋਂਦੇ ਆ, ਕੋਈ ਇਨਸਾਫ ਨਹੀਂ ਦਵਾ ਸਕਦੇ, ਠੀਕ ਆ ਜੀ। ਜੇ ਗੱਲ ਕਰੀਏ, ਦਿੱਲੀ ਤੋਂ ਆ ਕੇ ਸਾਡੇ ਪੰਜਾਬ ਦੇ ਉੱਤੇ ਸਿਰ ਤੇ ਬਿਠਾਤੇ ਇਹਨਾਂ ਨੇ, ਵੱਡੇ ਵੱਡੇ ਮੰਤਰੀ ਉੱਤੇ ਸਾਡੇ ਲਾ ਦਿੱਤੇ। ਉਹ ਕਾਹਦੇ ਵਾਸਤੇ ਲਾਏ? ਪੰਜਾਬ 'ਚ ਪੜ੍ਹਿਆ ਲਿਖਿਆ ਬੰਦਾ ਨਹੀਂ, Ludhiana ਸ਼ਹਿਰ 'ਚ ਪੜ੍ਹਿਆ ਲਿਖਿਆ ਬੰਦਾ ਨਹੀਂ ਹੈਗਾ, ਕਾਹਦੇ ਵਾਸਤੇ ਨਹੀਂ ਲਾਏ ਲਾਏ?
ਅੱਛਾ, ਇੱਕ ਮੇਰਾ ਸਵਾਲ ਹੈ, ਤੁਸੀਂ Ludhiana ਦੇ ਵਿੱਚ ਜਿਮਨੀ ਚੋਣਾਂ ਲੜ ਰਹੇ ਹੋ, ਤੁਹਾਨੂੰ ਪਤਾ ਲੁਧਿਆਣੇ ਦੇ ਵਿੱਚ ਕਿੰਨੇ ਹਲਕੇ ਆ?
ਨਹੀਂ ਜੀ।
Ludhiana ਨਹੀਂ, ਮੈਂ ਤੇ ਪਹਿਲੀ ਵਾਰੀ ਆਇਆ ਜੀ।
ਹਲਕੇ ਨਹੀਂ ਪਤਾ? ਅੱਛਾ।
ਕੱਲ ਫਾਰਮ ਭਰਿਆ, ਅੱਜ ਆਇਆ। ਹੁਣ ਆ ਇੱਕ ਦਫ਼ਤਰ ਬਣਾਉਂਗਾ, ਇੱਕ ਘਰ ਬਣਾਉਂਗਾ, ਉਸ ਤੋਂ ਬਾਅਦ।
ਤੁਸੀਂ ਕਿਹੜੇ ਹਲਕੇ ਚੋਂ ਲੜ ਰਹੇ ਹੋ, ਇੰਨਾ ਪਤਾ?
ਬੈਸਟ ਹਲਕੇ ਤੋਂ, ਪੱਛਮੀ ਤੋਂ।
ਵੈਸਟ ਹਲਕੇ ਤੋਂ। ਅੱਛਾ, Ludhiana ਵਿੱਚ ਵਾਰਡ ਕਿੰਨੇ ਆ, ਪਤਾ?
ਨਹੀਂ, ਮੈਂ ਮੈਂ ਤੁਹਾਨੂੰ ਕੀ ਗੱਲ ਕੀਤੀ ਹੈ, ਕੰਧ ਪਿੱਛੇ ਪਰਦੇਸ ਹੈ।
ਅੱਛਾ।
ਤੇ ਜੇ ਮੈਂ ਕੱਲ ਫਾਰਮ ਭਰ ਕੇ ਨਿਕਲ ਗਿਆ ਜਲੰਧਰ, ਅੱਜ ਉੱਥੋਂ ਆਇਆ, ਹੁਣ ਮੈਂ ਪੱਕਾ ਰਹਿਣ ਆਇਆ ਇੱਥੇ, ਪੱਕਾ ਮੈਂ ਲੁਧਿਆਣੇ ਹੀ ਰਹੂੰਗਾ।
ਨਹੀਂ, ਲੁਧਿਆਣੇ ਬਾਰੇ ਤੁਹਾਨੂੰ ਨੌਲੇਜ ਨਹੀਂ, ਨਾ ਤੁਹਾਨੂੰ ਹਲਕੇ ਪਤਾ, ਨਾ ਤੁਹਾਨੂੰ ਵਾਰਡ ਪਤਾ।
ਭਾਜੀ।
Ludhiana ਵਾਸੀ ਤੁਸੀਂ ਕਹਿੰਦੇ ਮੈਂ ਜਾਣਦਾ ਨਹੀਂ। ਜਿੱਤ ਕੇ ਤੁਸੀਂ ਕੀ ਕਰੋਗੇ? ਤੁਸੀਂ ਤਾਂ ਕਹੋਗੇ ਮੈਂ ਜਾਣਦਾ ਨਹੀਂ ਕਿਸੇ ਨੂੰ, ਕੰਮ ਕੀ ਕਰੋਗੇ ਤੁਸੀਂ? ਮਤਲਬ ਲੋਕਾਂ ਨੂੰ ਤੁਸੀਂ ਵੀ, ਲੋਕਾਂ ਜਿੱਦਾਂ ਤੁਸੀਂ ਕਹਿੰਦੇ ਆ ਵੀ ਬਾਕੀ ਸਾਨੂੰ ਹੱਥ 'ਚ ਠੂਠਾ ਫੜਾ ਦੇ, ਤੁਸੀਂ ਵੀ ਇਹੀ ਕੁਝ ਕਰੋਗੇ, ਮੇਰੇ ਕੋਲ ਪੱਲੇ ਕੁਝ ਨਹੀਂ।
ਇਹ ਤੁਸੀਂ ਭਗਵੰਤ ਮਾਨ ਨੂੰ ਸਵਾਲ ਕਰ ਸਕਦੇ ਹੋ?
ਹੈ?
ਭਗਵੰਤ ਮਾਨ ਨੂੰ ਸਵਾਲ ਕਰੋਗੇ?
ਹੁਣ ਤਾਂ ਤੁਹਾਨੂੰ ਕਰ ਰਹੇ ਆ ਨਾ, ਤੁਸੀਂ ਆਪਣੀ ਗੱਲ ਕਰੋ।
ਮੋ- ਮੋਦੀ ਸਾਹਿਬ ਨੂੰ ਮੋਦੀ ਮੋਦੀ ਸਾਹਿਬ ਨੂੰ ਸਵਾਲ ਕਰੋਗੇ? ਮੋਦੀ ਸਾਹਿਬ ਨੂੰ ਸਵਾਲ ਕਰੋਗੇ? ਮੈਂ ਤਾਂ ਪ੍ਰਾਈਮ ਮਿਨਿਸਟਰ ਸਾਹਮਣੇ, ਮੋਦੀ ਸਾਹਿਬ ਦੇ ਸਾਹਮਣੇ ਇਲੈਕਸ਼ਨ ਲੜੇ ਆ ਵਾਰਾਣਸੀ ਦੇ ਵਿੱਚ, ਤਿੰਨ ਸੌ ਕਿਲੋਮੀਟਰ ਦੂਰ ਜਾ ਕੇ ਉਹਨਾਂ ਸਾਹਮਣੇ ਇਲੈਕਸ਼ਨ ਦੀ ਫਾਈਲ ਭਰੀ ਆ, ਭਾਵੇਂ ਕੈਂਸਲ ਕਰਾ ਦੇਣ, ਪਰ ਮੈਂ ਅੱਜ ਮੇਰੀ ਫਾਈਲ ਅੱਜ ਵੀ ਆਨਲਾਈਨ ਫਾਈਲ ਬੋਲਦੀ ਮੇਰੀ ਕਿ ਨੀਟੂ ਸ਼ਟਰਾਂ ਵਾਲੇ ਨੇ ਫਾਈਲ ਰਜਿਸਟਰ ਕਰਾਈ ਆ ਵਾਰਾਣਸੀ ਦੇ ਵਿੱਚ, ਆ ਸ਼ਹਿਰ ਛੱਡ ਕੇ, ਪੰਜਾਬ ਛੱਡ ਕੇ, ਪੰਜਾਬ ਤੋਂ ਬਾਹਰ।
ਅੱਛਾ। ਅੱਛਾ। ਫਿਰ ਹਾਰ ਕਿਉਂ ਗਏ?
ਮੈਂ ਹ- ਭਾਈ ਉਹਨਾਂ ਨੇ ਫਾਈਲ ਰਿਜੈਕਟ ਕਰਾਤੀ।
ਅੱਛਾ।
ਕਿਉਂ ਰਿਜੈਕਟ ਕਰਾਈ, ਉਹਨਾਂ ਨੂੰ ਪੁੱਛੋ, ਜਵਾਬ ਹੈਗਾ? ਨਹੀਂ ਹੈਗਾ।
ਨੀ- ਨੀਟੂ ਸ਼ਟਰ ਵਾਲਾ ਜਿੱਤ ਜੇ ਕਿਤੇ?
ਹੁਣ ਜੇ ਮੈਂ ਮੰਨ ਲਓ ਲੁਧਿਆਣੇ ਵਾਲਾ, ਮੇਰੀ ਮੇਰੀ ਗੱਲ ਤੇ ਸੁਣ ਲਾ।
ਤਾਂ ਤਾਂ ਕੈਨਸਲ ਕਰਾਈ, ਨੀਟੂ ਸ਼ਟਰ ਵਾਲਾ ਜਿੱਤ ਜੇ ਕਿਤੇ।
ਜੇ ਮੈਂ ਭਾਈ ਸਾਹਿਬ, ਮੇਰੇ ਵੀਰ ਜੀ, ਵੱਡੇ ਵੀਰ ਜੀ, ਮੈਂ ਮੈਂ ਮੰਨ ਲਓ ਲੁਧਿਆਣੇ ਆਣਾ, ਮੈਂ ਫਗਵਾੜੇ ਕਿਉਂ ਰੁਕਾਂ? ਮੈਂ ਫਗਵਾੜੇ ਦਾ ਐਡਰੈਸ ਕਿਉਂ ਪੁੱਛਾਂ?
ਅੱਛਾ।
ਹੁਣ ਮੈਂ ਇੱਥੇ ਮੈਨੂੰ ਕਿਸੇ ਨੇ ਬੁਲਾਇਆ ਵੀ ਤੈਨੂੰ ਦਫ਼ਤਰ ਦਵਾਂਗੇ ਬੈਸਟ ਵਿੱਚ, ਹੋਰ ਕਿਤੇ ਦਫ਼ਤਰ ਦੇ ਦੇ। ਮੈਂ ਕਿਹਾ ਹੋਰ ਕਿਤੇ ਨਹੀਂ ਚਾਹੀਦਾ, ਬੈਸਟ ਵਿੱਚ ਹੀ ਦਫ਼ਤਰ ਲੈਣਾ, ਘਰ ਵੀ ਬੈਸਟ ਵਿੱਚ ਲੈਣਾ, ਦਫ਼ਤਰ ਵੀ ਬੈਸਟ ਵਿੱਚ ਲੈਣਾ, ਨਹੀਂ ਤੇ ਰਹਿਣ ਦਿਓ। ਕਿਉਂ? ਮੇਰੀ ਮੇਰੀ ਭਾਜੀ ਜਿੱਦ ਵਾ ਕਿ ਜੇ ਮੈਂ ਜਿਹਦੇ ਜਿਹਦੇ ਮੈਂ ਵੋਟਾਂ ਲੈਣੀਆਂ, ਜੇ ਮੇਰਾ ਉੱਥੇ ਕੋਈ ਅੱਡਾ ਗੱਡਾ ਨਹੀਂ ਹੈਗਾ ਤਾਂ ਮੈਂ ਕੀ ਕਰੂੰਗਾ ਉੱਥੇ? ਫਿਰ ਮੈਨੂੰ ਪ੍ਰਚਾਰ ਕਰਨ ਦਾ ਵੀ ਕੋਈ ਫਾਇਦਾ ਨਹੀਂ, ਕਿਉਂਕਿ ਜਦ ਮੈਂ ਉਹਨਾਂ ਵਿੱਚ ਰਹੂੰਗਾ, ਉਹਨਾਂ ਨੂੰ ਪਤਾ ਲੱਗੂਗਾ ਨੀਟੂ ਸ਼ਟਰਾਂ ਦਾ ਘਰ ਆਇਆ ਵਾ, ਆਹ ਦਫ਼ਤਰ ਆ, ਇੱਥੇ ਰਹਿੰਦਾ ਉਹ। ਲੋਕੀ ਮੈਨੂੰ ਮਿਲਣ ਆਉਣਗੇ। ਮੈਂ ਕੱਲ ਨੂੰ ਮੰਨ ਲਓ ਉੱਥੇ ਚਾਰ ਅਹ, ਟੈਂਪੂ ਟੁੰਪੂ ਵੀ ਲਾਣੇ ਆਪਣੇ, ਥ੍ਰੀ ਵੀਲਰ ਫੋਰ ਵੀਲਰ ਲਾਉਣੇ ਆ, ਝੰਡੇ ਡੰਡੇ ਰੱਖਣੇ, ਕਿੱਥੇ ਰੱਖੂੰਗਾ ਮੈਂ? ਸੜਕ ਥੋੜੀ ਰੱਖੂੰਗਾ। ਸੜਕ ਤੇ ਬਹਿ ਕੇ ਸਾਫ਼ ਕਰੂੰਗਾ। ਲੋਕਾਂ ਨੇ ਕਿਹਾ ਮੇਰੇ ਤੇ ਇਤਬਾਰ ਨਹੀਂ ਕਰਨਾ, ਉਹਨਾਂ ਕਹਿਣਾ ਸੜਕ ਸਾਫ਼ ਬੰਦਾ ਵਾ, ਕਿਤੇ ਅੱਜ ਵੀ ਨਾ ਭੱਜੇ। ਕਿ ਕੋਈ ਰਹਿਣ ਦਾ ਟਿਕਾਣਾ ਤਾਂ ਹੋਣਾ ਚਾਹੀਦਾ ਮੇਰਾ, ਇੱਕ ਟਿਕਾਣਾ ਚਾਹੀਦਾ, ਉਹ ਬੈਸਟ ਵਿੱਚ ਚਾਹੀਦਾ ਮੈਨੂੰ। ਹੋਰ ਕਿੱਥੇ ਪਾਸੇ ਨਹੀਂ, ਹੋਰਾਂ ਪਾਸੇ ਮਿਲਦੇ ਪਏ ਆ, ਕੋਈ ਕਹਿੰਦਾ ਇੱਧਰ ਲੈਣਾ, ਕੋਈ ਕਹਿੰਦਾ ਉੱਧਰ। ਇੱਕ ਐਨ ਆਰ ਆਈ ਵੀਰਾ, ਸਵਿਮਿੰਗ ਪੂਲ ਬਣਿਆ ਕੋਠੀ ਤੇ, ਤਾਜਪੁਰ ਰੋਡ ਤੇ ਉਹਦੀ ਕੋਠੀ ਬਹੁਤ ਵੱਡੀ। ਉਸ ਬੰਦੇ ਦਾ ਫੋਨ ਆ, ਕਹਿੰਦਾ ਕੋਠੀ ਸਾਰੀ ਚਾਬੀਆਂ ਤੇਰੀਆਂ, ਮੈਂ ਪੰਜ ਸਾਲ ਆਵਾਂ, ਦਸ ਸਾਲਾਂ ਬਾਅਦ ਆਵਾਂ, ਤੇਰੇ ਤੋਂ ਮੈਂ ਲਿਆ ਕੇ ਲੈ ਲੂੰਗਾ। ਮੈਂ ਕਿਹਾ ਨਹੀਂ ਯਾਰ, ਮੈਨੂੰ ਉੱਧਰ ਨਹੀਂ ਚਾਹੀਦਾ, ਮੈਨੂੰ ਚਾਹੀਦਾ ਬੈਸਟ ਵਿੱਚ ਦਵਾ, ਭਾਵੇਂ ਕਿਰਾਏ ਤੇ ਮਿਲ ਜੇ, ਪਰ ਲੈਣਾ ਮੈਂ ਬੈਸਟ ਵਿੱਚ ਆ।
ਵੈਸਟ ਵਿੱਚ। ਅੱਛਾ, ਤੁਸੀਂ ਗੱਲ ਕੀਤੀ ਹੈ ਮੇਰਾ ਮੁਕਾਬਲਾ ਸਿਰਫ ਸੰਜੀਵ ਅਰੋੜਾ ਨਾਲ ਆ, ਹੈ ਬਾਕੀਆਂ ਨਾਲ ਕੋਈ ਮੁਕਾਬਲਾ ਨਹੀਂ ਤੁਹਾਡਾ?
ਸੰਜੀਵ ਬਸ ਹੋਰ ਨਹੀਂ, ਬਾਕੀ ਨਾ ਨਹੀਂ ਕਿਸੇ।
ਕਿਉਂ, ਤੁਹਾਨੂੰ ਕਿਉਂ ਲੱਗਦਾ ਵੀ ਸੰਜੀਵ ਅਰੋੜਾ ਨਾਲ ਹੀ ਆ? ਉਹਨੂੰ ਤੁਸੀਂ ਜਾਣਦੇ ਹੋ?
ਕੱਲ ਮੈਂ ਥੋੜੇ ਬੰਦੇ ਨੂੰ ਮਿਲਿਆ, ਕਚਹਿਰੀ 'ਚ ਮਿਲਿਆ, ਉਹ ਕਹਿੰਦੇ ਯਾਰ ਵੀ ਆਪਾਂ ਵੋਟ ਪਾਣੀ ਸੰਜੀਵ ਅਰੋੜੇ ਨੂੰ।
ਮੈਂ ਕਿਹਾ ਯਾਰ ਮੈਂ ਆਇਆ, ਕਹਿੰਦੇ ਯਾਰ ਤੈਨੂੰ ਪਾ ਦਾਂਗੇ। ਮਤਲਬ ਜਿੱਥੇ ਮੈਂ ਗਿਆ ਜ਼ਿਆਦਾ ਆਵਾਜ਼ ਉਹਦੀ ਆਈ ਮੈਨੂੰ। ਤੇ ਉਸ ਤੋਂ ਬਾਅਦ ਮੇਰੀ ਵੱਲ ਜਦੋਂ ਮੈਂ ਉਹਨਾਂ ਨੂੰ ਦੱਸਿਆ ਮੈਂ ਨੀਟੂ ਸ਼ਟਰਾਂ ਵਾਲਾ, ਮੈਂ ਇੱਦਾਂ ਆਇਆ, ਮੈਂ election ਲੜਗਾ, ਫਿਰ ਉਹਨਾਂ ਨੇ ਕਿਹਾ ਵੀ ਹਾਂ ਬਈ ਤੈਨੂੰ ਵੀ ਵੋਟ ਪਾ ਦਾਂਗੇ। ਆਹ ਗੱਲ ਹੋਈ।
ਅੱਛਾ, ਮੈਂ ਦੇਖਿਆ ਸੀਗਾ ਤੁਸੀਂ ਜਲੰਧਰ ਦੇ ਵਿੱਚ ਜਦੋਂ ਚੋਣਾਂ ਲੜੀਆਂ ਹਨਾ, ਤੁਹਾਨੂੰ ਆਪਣੇ ਘਰ ਦੀਆਂ ਵੋਟਾਂ ਤਾਂ ਪਈਆਂ ਨਹੀਂ ਸੀ, ਫਿਰ ਤੁਸੀਂ ਰੋਂਦੇ ਸੀਗੇ।
ਭਾਈ ਮਸ਼ੀਨਾਂ 'ਚ ਬੇਈਮਾਨੀ ਸੀ। ਜੇ ਨੌ ਵੋਟਾਂ ਸੀਗੀਆਂ, ਪੰਜ ਕਿਉਂ ਪੈ ਗਈਆਂ? ਪੰਜ ਵੀ ਨਾ ਪੈਂਦੀਆਂ। ਮਸ਼- ਮੈਂ ਇਕੱਲਾ ਨਹੀਂ ਕਹਿੰਦਾ, ਸਾਰੀ ਦੁਨੀਆ ਕਹਿੰਦੀ ਆ ਈਵਨ ਮਸ਼ੀਨਾਂ 'ਚ ਘਪਲੇਬਾਜ਼ੀ ਹੈ, ਈਵਨ ਮਸ਼ੀਨਾਂ 'ਚ ਘਪਲੇਬਾਜ਼ੀ। ਮੈਂ ਕੋ ਕਹਿੰਦਾ ਪਿਆ, ਮੈਂ ਲਿਖਤੀ ਥੋੜੀ ਦਿੱਤਾ ਕੋਈ, ਨਾ ਮੈਂ ਕੋਈ ਬਿਆਨ ਕਰਦਾ, ਸਾਰੀ ਦੁਨੀਆ ਗੱਲ ਕਹਿੰਦੀ ਹੈ, ਮੈਂ ਇਕੱਲਾ ਨਹੀਂ ਕਹਿੰਦਾ। ਜਿਹਨੂੰ ਪੁੱਛ ਲਓ ਕਈ ਗੱਲ ਕਹਿੰਦਾ ਯਾਰ ਕੋਈ ਮਸ਼ੀਨਾਂ ਸੈਟਿੰਗ ਹੋਊਗੀ, ਕੋਈ ਇਦਾਂ ਹੋਊਗਾ, ਕੋਈ ਇਦਾਂ ਹੋਊਗਾ। ਪਰ ਮੇਰੀਆਂ ਘਰ ਦੀਆਂ ਨੌ ਵੋਟਾਂ ਮੇਰੀਆਂ ਪੰਜ ਪਈਆਂ, ਚਾਰ ਕਿੱਥੇ ਗਈਆਂ? ਮੈਂ ਇਹ ਪੁੱਛਣਾ ਚਾਹੁੰਦਾ ਸੀ।
ਚਾਰਾਂ ਨੇ ਬਾਹਰ ਪਾਤੀਆਂ ਹੋਣੀਆਂ।
ਇਦਾਂ ਕਿੱਦਾਂ ਹੋ ਸਕਦਾ? ਤੁਹਾਡੇ ਘਰ ਦੇ ਤੁਹਾਡੇ ਤੋਂ ਅਲੱਗ ਚੱਲਦੇ?
ਇਹ ਤਾਂ ਹੁਣ ਤੁਸੀਂ ਦੱਸੋ ਨਾ, ਤੁਹਾਡੇ ਤੁਹਾਡੇ ਮੇਰੇ ਤੱਕ ਚੱਲਦੇ ਆ, ਤੁਸੀਂ ਆਪਣੀ ਗੱਲ ਕਰੋ, ਅਸੀਂ ਤੁਹਾਡੀ ਗੱਲ ਕਰ ਰਹੇ ਆ।
ਨਹੀਂ, ਮੇਰੇ ਘਰ ਮੇਰੇ ਘਰ ਮੇਰੇ ਘਰ ਦੇ ਮੇਰੇ ਕਹਿਣੇ ਮੇਰੇ ਘਰ ਦੇ ਮੇਰੇ ਕਹਿਣੇ ਕਰ।
ਅੱਛਾ, ਇਹ ਚਾਰ ਵੋਟਾਂ ਕਿੱਥੇ ਉੱਡ ਗਈਆਂ?
ਪਰ ਫਿਰ ਉਹ ਸਰਕਾਰ ਨੂੰ ਪੁੱਛੋ ਨਾ, ਮੋਦੀ ਸਾਹਿਬ ਨੂੰ ਪੁੱਛੋ।
ਅੱਛਾ, ਇਹ ਤੁਸੀਂ ਬਾਅਦ ਚ ਰੋਂਦੇ ਸੀਗੇ ਵੀ ਭਾਈ ਮੇਰੇ ਘਰਦਿਆਂ ਨੇ ਵੋਟਾਂ ਨਹੀਂ ਪਾਈਆਂ, ਤੁਸੀਂ ਆਪ ਹੀ ਤਾਂ ਬਿਆਨ ਦਿੱਤੇ ਆ।
ਫਿਰ ਹੁਣ ਮੇਰੇ ਮੇਰੇ ਘਰ ਦੇ ਵੋਟਾਂ ਜੇ ਮੈਨੂੰ ਪੈਂਦੀਆਂ ਫਿਰ ਮੈਂ ਹਾਂ- ਕਹਿੰਦਾ ਵੀ ਚੱਲ ਠੀਕ ਆ ਕੰਮ, ਪਰ ਮੇਰੇ ਘਰ ਦੇ ਨਹੀਂ ਪਈਆਂ ਵੋਟਾਂ, ਮਤਲਬ ਕੀ ਕਹੀਏ ਫਿਰ ਉਹਨਾਂ ਨੂੰ? ਲੋਕੀ ਲੋਕਾਂ ਦੀ ਗੱਲ ਸੱਚ ਹੋ ਗਈ, ਲੋਕਾਂ ਦੀ ਗੱਲ ਸੱਚ ਹੋ ਗਈ।
ਅੱਛਾ,
ਦੱਸੋ ਫਿਰ ਤੁਸੀਂ।
ਨਹੀਂ ਹੁਣ ਤੁਸੀਂ ਲੁਧਿਆਣੇ ਜਾ ਕੇ, ਜਲੰਧਰ ਤੁਸੀਂ ਹਾਰ ਗਏ, ਨੌ ਵਾਰੀ ਤੁਸੀਂ election ਲੜੇ, ਨੌ ਵਾਰੀ ਤੁਸੀਂ ਹਾਰੇ, ਠੀਕ ਹੈ।
ਉਹ ਭਾਜੀ ਹਾਰ ਜਿੱਤ ਚੱਲਦੀ ਰਹਿਣੀ ਹੈ।
ਹੁਣ ਤੁਸੀਂ ਜਲ- ਇੱਥੇ ਲੁਧਿਆਣੇ ਆ ਗਏ, ਜਲੰਧਰ 'ਚ ਲੋਕਾਂ ਨੇ ਤੁਹਾਨੂੰ ਪਿਆਰ ਨਹੀਂ ਦਿੱਤਾ, ਹੁਣ ਤੁਸੀਂ ਲੁਧਿਆਣੇ ਆ ਗਏ, ਤੁਸੀਂ ਸਮਝਦੇ ਕੀ ਹੋ ਕਿ ਲੋਕ ਫੁੱਦੂ ਆ, ਲੋਕ ਬੇਵਕੂਫ ਆ, ਤੁਹਾਡੇ ਪਿੱਛੇ ਪਿੱਛੇ ਘੁੰਮੀ ਜਾਣਗੇ?
ਅੱਛਾ ਅੱਛਾ ਗੱਲ ਤੁਸੀਂ ਅੱਛਾ, ਹੁਣ ਮੇਰੀ ਮੈਨੂੰ ਗੱਲ ਸੁਣੋਗੇ ਮੇਰੀ? ਸਿਮਰਨਜੀਤ ਸਿੰਘ ਮਾਨ ਸਾਹਿਬ ਨੂੰ ਜਾਣਦੇ ਕਿ ਨਹੀਂ? ਸਰਦਾਰ ਜੀ ਨੂੰ ਜਾਣਦੇ ਕਿ ਨਹੀਂ?
ਬਿਲਕੁਲ ਜਾਣਦਾ, ਤੁਸੀਂ ਦੱਸੋ।
ਜਾਣਦੇ ਹੋ ਨਾ?
ਹੂੰ ਹੂੰ
ਉਹ ਕਿਸੇ ਚੀਜ਼ ਦੀ ਪਹਿਚਾਣ ਦੇ ਮੁਹਤਾਜ ਤੇ ਮੁਹਤਾਜ ਤੇ ਨਹੀਂ। ਉਹ ਪੰਜਾਹ ਵਾਰੀ ਹਾਰੇ, ਇਕਵੰਜਵੀਂ ਵਾਰੀ ਜਿੱਤੇ ਆ। ਤੁਸੀਂ ਉਹਨਾਂ ਨੂੰ ਸਵਾਲ ਕਰੋ ਕਿ ਪੰਜਾਹ ਵਾਰੀ election ਕਿਉਂ ਲੜੇ ਉਹਨਾਂ ਨੇ, ਤੇ ਮੈਂ ਤੇ ਹਾਰਿਆ ਹੀ ਸਿਰਫ ਨੌ ਵਾਰੀ ਆ।
ਅੱਛਾ, ਮਤਲਬ ਹਲੇ ਤੁਸੀਂ ਉਹਨਾਂ ਟਾਰਗੇਟ ਔਰ ਫੜਿਆ ਹੋਇਆ, ਉਹ ਟਾਰਗੇਟ ਪੂਰਾ ਕਰਨਾ।
ਟਾਰਗੇਟ ਟਾਰਗੇਟ ਕਰ।
ਟਾਰਗੇਟ ਨਹੀਂ ਪੂਰਾ ਹੋਇਆ ਜੇ, ਟਾਰਗੇਟ ਪੂਰਾ ਕਰਨਾ।
ਚਲੋ ਚਲੋ ਠੀਕ ਹੈ, ਚਲੋ ਠੀਕ ਹੈ, ਤੁਹਾਨੂੰ ਮੈਂ ਯੂਕੇਜੀ ਚ ਪਾ ਕੇ ਸਿੱਧਾ ਦਸਵੀਂ ਦੇ ਪੇਪਰ ਦਵਾ ਦੇਵਾਂ, ਦਵਾ ਦੇਵਾਂ।
ਅੱਛਾ, ਮਤਲਬ ਉਹੀ ਤੁਸੀਂ ਕਹਿ ਰਹੇ ਹੋ, ਹੁਣ ਤੁਸੀਂ ਟਾਰਗੇਟ ਪੂਰਾ ਕਰਨਾ, ਹਲੇ ਤੁਸੀਂ ਨਰਸਰੀ ਜਾਓ, ਤੁਸੀਂ ਸਿੱਧਾ ਦਸਵੀਂ ਚ ਜਾਣਾ ਨਹੀਂ ਚਾਹੁੰਦੇ, ਤੁਸੀਂ ਕਹਿੰਦੇ ਮੈਂ ਹਾਰ ਹਾਰ ਕੇ ਅੱਗੇ ਪਹੁੰਚਾ।
ਓਹੋ ਚਲੋ ਹਾਂ, ਕਿਉਂ ਨਾ ਪਹੁੰਚਾ। ਇਹ ਸਾਡਾ ਜਿਹੜਾ ਬੋਰਡ ਦਾ ਲੜਨ ਦਾ ਅਧਿਕਾਰ ਆ, ਸਾਨੂੰ ਡਾਕਟਰ ਭੀਮ ਰਾਓ ਬਾਬਾ ਸਾਹਿਬ ਨੇ ਦਿੱਤਾ। ਅਸੀਂ ਜਦ ਤੱਕ ਜੀਂਦੇ ਹਾਂ ਤਦ ਤੱਕ ਲੜਦੇ ਰਹਿਣਾ ਨਾ।
ਜਦ ਤੱਕ ਲੜੀ ਹੈ। ਅੱਛਾ, ਹੁਣ ਤੁਹਾਨੂੰ ਲੱਗਦਾ ਵੀ ਲੋਕ ਵੋਟਾਂ ਤੁਹਾਨੂੰ ਪਾਣਗੇ? ਦਫ਼ਤਰ ਤੁਹਾਡੇ ਕੋਲ ਨਹੀਂ ਹੈਗਾ, ਠੀਕ ਹੈ, ਫਾਰਮ ਭਰਨ ਨੂੰ ਤੁਸੀਂ ਕਹਿੰਦੇ ਪੈਸੇ ਮੇਰੇ ਕੋਲ ਨਹੀਂ ਹੈਗੇ, ਉਹ ਮੈਂ ਲੋਕਾਂ ਕੋਲ ਫੜੇ ਆ।
ਕਿਉਂ ਨਹੀਂ ਪਾਣਗੇ? ਕਿਉਂ ਨਹੀਂ ਪਾਣਗੇ? ਕਿਉਂ ਨਹੀਂ ਭਾਜੀ?
ਲੋਕਾਂ ਦੀ ਸੇਵਾ ਕਿੱਦਾਂ ਕਰੋਗੇ, ਮੈਨੂੰ ਇਹਦੇ ਬਾਰੇ ਥੋੜਾ ਦੱਸੋ।
ਦਸ ਮਿੰਟ ਰੁਕ ਜਾ, ਇੱਥੇ ਬੰਦਾ ਆ ਰਿਹਾ ਜਿਹੜਾ ਬੈਸਟ ਹੋਏ ਤੇ ਇੱਕ ਦਫ਼ਤਰ ਦਵਾਏਗਾ, ਉਹਦਾ ਸ਼ਟਰ ਮੈਂ ਠੀਕ ਕਰਨਾ ਆਪੇ ਹੀ।
ਅੱਛਾ ਅੱਛਾ, ਸ਼ਟਰ ਵੀ ਆਪਾਂ ਠੀਕ ਕਰਨਾ ਉਹਦਾ, ਕੀ ਬਾਤ ਹੈ। ਅੱਛਾ, ਉਹ ਬੰਦੇ ਕੋਲ ਵੀ ਸ਼ਟਰ ਠੀਕ ਕਰਾਉਣ ਨੂੰ ਪੈਸੇ ਨਹੀਂ ਹੈਗੇ, ਪਰ ਮਦਦ ਤੁਹਾਡੀ ਕਰ ਰਿਹਾ।
ਕਿਉਂਕਿ ਨਹੀਂ, ਉਹ ਕਹਿੰਦਾ ਮੇਰੇ ਕੋਲ ਦੁਕਾਨ ਪਈ ਆ, ਖੋਲ ਕੇ ਤੁਸੀਂ ਬਹਿ ਸਕਦੇ ਹੋ, ਪਰ ਘਰ ਦਾ ਵੀ ਦੋ ਚਾਰ ਦਿਨ ਰੁਕੋ, ਰੈਜੀਮੈਂਟ ਹੋ ਜਾਏਗਾ। ਹੁਣ ਬੈਸਟ ਵਿੱਚ ਸਾਨੂੰ ਇੱਕ ਦੁਕਾਨ ਮਿਲਦੀ ਪਈ ਆ, ਆਪਾਂ ਉਹਦੇ ਵਿੱਚ ਟੈਸਟ ਜੋ ਵੀ ਹੈ ਆਪਣਾ ਸਾਰਾ ਕੁਝ ਲੈ ਕੇ ਉੱਥੇ ਆਉਣਾ।
ਠੀਕ ਹੈ। ਔਰ ਵੈਸਟ ਵਿੱਚ ਆਪਾਂ ਕਹਿੰਦੇ ਘਰ ਵਧੀਆ ਜੇ ਮਿਲ ਜੇ, ਇੱਕ ਦੁਕਾਨ ਵਧੀਆ ਮਿਲ ਜੇ, ਬਸ ਠੀਕ ਹੈ।
ਅੱਛਾ।
ਭਾਵੇਂ ਕਿਰਾਏ ਤੇ ਮਿਲ ਜੇ।
ਜਿਮਨੀ ਚੋਣਾਂ ਹੋ ਰਹੀਆਂ, ਕਿੰਨੀ ਤਰੀਕ ਨੂੰ ਹੋ ਰਹੀ ਹੈ, ਇਹਦਾ ਪਤਾ?
ਹਾਂ।
ਕਦੋਂ ਹੋ ਰਹੀ ਹੈ?
ਉੱਨੀ ਤਰੀਕ ਨੂੰ।
ਉੱਨੀ ਤਰੀਕ ਨੂੰ। ਰਿਜ਼ਲਟ ਕਦੋਂ ਆਉਣਾ?
ਤੇਈ ਨੂੰ।
ਅੱਛਾ, ਤੇ ਹੁਣ ਉੱਥੇ ਦੇ ਲੋਕਾਂ ਨੂੰ ਮਿਲੇ ਹੋ, ਕੰਪੇਨਿੰਗ ਸ਼ੁਰੂ ਕਰ ਦਿੱਤੀ ਹੈ ਤੁਸੀਂ?
ਉਹ ਭਰਾਵਾ, ਮੈਂ ਸੜਕ ਤੇ ਲੋਕਾਂ ਨੂੰ ਪੈਸੇ ਗਿਣਤੀ ਕਰਕੇ ਦਊਂਗਾ, ਲੋਕਾਂ ਨੇ ਕਹਿਣਾ ਸੜਕ ਛਾਪ ਬੰਦਾ ਵਾ, ਇਹਨੇ ਦੌੜ ਜਾਣਾ ਕੱਲ ਦੇ ਅੰਦਰ, ਇਹਨੂੰ ਕਿੱਥੋਂ ਲੱਭਾਂਗੇ? ਕਿਸੇ ਨੇ ਮੇਰੇ ਤੇ ਇੱਕ ਰੁਪਿਆ ਵਿਸ਼ਵਾਸ ਨਹੀਂ ਕਰਨਾ। ਜਿੱਥੇ ਦਫ਼ਤਰ ਬੈਠੂੰਗਾ, ਮੈਂ ਗੱਲ ਕਰਾਂਗਾ, ਕੋਈ ਪਤਾ ਲੱਗੂ ਮੇਰੇ ਝੰਡੇ ਡੰਡੇ ਇੱਥੇ ਪਏ ਆ।
ਮੈਂ ਉਹੀ ਸਵਾਲ ਕਰ ਰਿਹਾ, ਤੁਹਾਡੇ ਕੋਲ ਜਗ੍ਹਾ ਹੈ ਨਹੀਂ, ਦਫ਼ਤਰ ਹੈ ਨਹੀਂ, ਤਿੰਨ ਰਹਿ ਗਏ ਕਿੰਨੇ? ਤਿੰਨ ਕਿੰਨੇ ਰਹਿ ਗਏ?
ਉਹ ਨੀਲੀ ਛਤਰੀ ਵਾਲਾ ਮੇਰਾ ਪਿਓ ਬੈਠਾ, ਥੱਲੇ ਧਰਤੀ ਮਾਂ ਮੇਰੀ ਬੈਠੀ ਹੈ।
ਅੱਛਾ।
ਜੇ ਇੰਨੀ ਦੁਨੀਆ ਵਸਦੀ ਹੈ ਤੇ ਨੀਟੂ ਵੀ ਵਸੇਗਾ। ਨੀਟੂ ਕਿਉਂ ਨਹੀਂ ਵਸੇਗਾ?
ਠੀਕ ਹੈ।
ਇਹ ਕੋਈ ਇਹਨੂੰ ਕੋਈ ਬੰਦਾ ਨਹੀਂ ਚਲਾ ਰਿਹਾ, ਇਹ ਰੱਬ ਚਲਾ ਰਿਹਾ।
ਠੀਕ।
ਜੇ ਕਹੋ ਨਾ ਮੈਂ ਚਲਾ ਰਿਹਾ, ਮੋਦੀ ਸਾਹਿਬ ਚਲਾ ਰਹੇ, ਨਹੀਂ, ਇਹ ਪਰਮਾਤਮਾ ਹੀ ਚਲਾ ਰਿਹਾ।
ਠੀਕ ਹੈ।
ਜਾਂ ਭਗਵੰਤ ਮਾਨ ਸਾਹਿਬ ਚਲਾ ਰਹੇ, ਨਹੀਂ, ਇਹ ਰੱਬ ਚਲਾ ਰਿਹਾ। ਐਤਕੀ ਕੀ ਪਤਾ ਮੈਂ ਜਿੱਤ ਜਾਵਾਂ, ਹਾਰ ਜਾਵਾਂ, ਇਹ ਤੇ ਲੋਕਾਂ ਦੇ ਹੱਕ 'ਚ ਆ। ਸਿਰਫ ਲੀਡਰ ਤੁਹਾਨੂੰ ਪੰਜ ਸਾਲਾਂ ਵਿੱਚ ਤਿੰਨ ਵਾਰੀ ਮਿਲਣ ਆਉਂਦੇ ਆ, ਜਦੋਂ ਕੌਂਸਲ ਇਲੈਕਸ਼ਨ ਹੁੰਦੇ ਆ, ਐਮਐਲਏ ਦੇ ਜਾਂ ਐਮਪੀ ਦੇ, ਬਸ।
ਅੱਛਾ, ਮੈਨੂੰ ਇੰਨਾ ਦੱਸ ਦਿਓ, ਹਲਕਾ ਵੈਸਟ ਦੇ ਵਿੱਚ ਕਿਹੜੀਆਂ ਕਮੀਆਂ ਜਿਹੜੀਆਂ ਤੁਸੀਂ ਪੂਰੀਆਂ ਕਰਨੀਆਂ?
ਹਜੇ ਤੁਸੀਂ ਮੈਨੂੰ ਨਾ ਹੀ ਪੁੱਛੋ, ਚੰਗੀ ਗੱਲ ਹੈ।
ਪਤਾ ਹੀ ਨਹੀਂ ਮਤਲਬ?
ਮੈਂ ਕਿਹਾ ਪੁੱਛੋ ਹੀ ਨਾ ਤੁਸੀਂ।
ਨਹੀਂ, ਮੈਂ ਤਾਂ ਪੁੱਛਣਾ ਆ।
ਕੱਲ ਦੱਸੋ।
ਤੁਹਾਨੂੰ ਪਤਾ ਕਿ ਨਹੀਂ ਪਤਾ?
ਜੇ ਮੈਂ ਦਫ਼ਤਰ ਲਊਂਗਾ, ਉਦੋਂ ਦੱਸੂਗਾ।
ਅੱਛਾ, ਹਜੇ ਪਤਾ ਨਹੀਂ, ਹਲੇ ਲੋਕਾਂ ਨੂੰ ਪੁੱਛਣਾ ਹੈ।
ਹਾਂ, ਪੁੱਛ।
ਤਾਂ ਜਿੱਤਣ ਤੋਂ ਬਾਅਦ ਪੁੱਛੋਗੇ?
ਅੱਛਾ, ਤੁਸੀਂ ਡਾਕਟਰ ਕੋਲ ਜਾਂਦੇ ਹੋ, ਤੁਹਾਡੀ ਅੱਖ ਪੀੜ ਹੁੰਦੀ, ਤੁਸੀਂ ਕੀ ਕਹੋਗੇ ਕਿ ਡਾਕਟਰ ਸਾਹਿਬ ਦਵਾਈ ਦੇ ਦਿਓ? ਉਹ ਕਹੂਗਾ ਕਾਹਦੀ ਦਵਾਈ, ਕਾਹਦੀ ਦਵਾਈ ਮੰਗਦੇ ਹੋ?
ਆਖਰੀ ਜਦ ਮੈਂ ਦੱਸਿਆ ਵਾ ਅੱਖ ਪੀੜ ਹੁੰਦੀ ਤਾਂ ਅੱਖ
ਇਹ ਮੈਨੂੰ ਮੈਨੂੰ ਵੀ ਲੋਕੀ ਦੱਸੂਗੇ ਨਾ ਕਿ ਆਹ ਵੈਸਟ ਵਿੱਚ ਆਹ ਤਰੀਕੇ ਆ।
ਇਹ ਤਾਂ ਤੁਸੀਂ ਪਹਿਲਾਂ ਸੋਚਣਾ ਸੀ ਨਾ, ਪਹਿਲਾਂ ਲੋਕਾਂ ਕੋਲ ਉਹਨਾਂ ਦੀ ਮੁਸੀਬਤਾਂ ਪੁੱਛਣੀਆਂ ਸੀ।
ਨਾ, ਨਾ, ਤੁਸੀਂ- ਤੁਸੀਂ ਪੁੱਛਣ ਵਾਲੇ ਕੌਣ?
ਵਾਅਦੇ ਵਾਅਦੇ ਨਹੀਂ ਕੀਤੇ ਕਿਸੇ ਨੂੰ?
ਵਾਅਦੇ ਮੈਂ ਕਿਹੜੇ ਕੀਤੇ ਆ? ਦਿਖਾ ਦਿਓ, ਮੈਂ ਲਿਖਤ ਕਿੱਥੇ ਦਿੱਤਾ?
ਬਾਅਦ ਚ ਹੀ ਗੱਲ ਕਰੋਗੇ ਸਾਰੀ।
ਲਿਖਤ ਕਿੱਥੇ ਦਿੱਤਾ ਮੈਂ?
ਅੱਛਾ।
ਦਿੱਤਾ ਮੈਂ ਦੇਖਿਆ?
ਲਿਖ ਕੇ ਤਾਂ ਕੋਈ ਵੀ ਨਹੀਂ ਦਿੰਦਾ।
ਫਿਰ ਤੁਸੀਂ ਕਿੱਦਾਂ ਪੁੱਛਦੇ ਹੋ ਵੀ ਮੈਂ ਤੁਹਾਨੂੰ ਪੁੱਛਦਾ ਵੀ ਤੁਹਾਡੇ ਦਿਲ ਤੇ ਕੀ ਬਿਮਾਰੀ ਹੈ? ਮੈਨੂੰ ਪਤਾ ਨਹੀਂ ਮੈਂ ਦਵਾਈ ਕੀ ਤੁਸੀਂ ਮੇਰੀ ਗੱਲ ਸੁਣੋ।
ਤੁਸੀਂ ਮੇਰਾ ਸਵਾਲ ਨਹੀਂ ਸੁਣਿਆ। ਤੁਸੀਂ ਮੇਰਾ ਸਵਾਲ ਸੁਣੋ। ਮੈਂ ਤੁਹਾਨੂੰ ਇਹ ਕਹਿ ਰਿਹਾ, ਕਿਹੜੇ ਕੰਮ ਜਿਹੜੇ ਜਿਹੜੇ ਤੁਹਾਡੀ ਨਿਗਾਹ 'ਚ ਹੈਗੇ ਆ ਵੀ ਮੈਂ ਹਲਕਾ ਵੈਸਟ ਵਿੱਚ ਚੋਣਾਂ ਲੜਨੀਆਂ, ਮੈਂ ਬਾਅਦ ਵਿੱਚ ਇਹ ਗੱਲਾਂ ਦੇ ਜਿਹੜੇ ਜਿਹੜੀ ਵੀ ਦਿੱਕਤਾਂ ਆ ਰਹੀਆਂ ਉਹਨਾਂ ਦੇ ਹੱਲ ਕਰਨੇ ਆ।
ਤੁਸੀਂ ਮੇਰੇ- ਮੇਰੀ ਨਿਗਾਹ 'ਚ ਕੋਈ
ਕੋਈ ਇੱਕ ਦਿੱਕਤ ਦਾ ਪਤਾ, ਕਿਹੜੀ ਦਿੱਕਤ ਹੈਗੀ ਆ ਹਲਕਾ ਵੈਸਟ ਦੇ ਵਿੱਚ?
ਜਦ ਮੈਂ ਤੁਹਾਨੂੰ ਤੁਹਾਡੀ ਬਿਮਾਰੀ ਨਹੀਂ ਪੁੱਛੀ, ਮੈਨੂੰ ਕਿੱਦਾਂ ਪਤਾ ਲੱਗਾ ਤੁਹਾਨੂੰ ਕੈਂਸਰ ਹੈ?
ਅੱਛਾ।
ਜੇ ਮੈਨੂੰ ਮੈਂ ਜਾ ਕੇ ਪੁੱਛਾਂਗਾ, ਭਰਾਵਾ ਕੀ ਦੁੱਖ ਤਕਲੀਫ ਆ, ਮੈਨੂੰ ਦੱਸੋ।
ਇਹ ਪੁੱਛਿਆ, ਚਲੋ ਹੁਣ ਹੁਣ ਇਹ ਵੀ ਛੱਡ ਦੋ, ਇਹਦਾ ਜਵਾਬ ਹੈ ਨਹੀਂ।
ਹਾਂ, ਨਹੀਂ, ਨਹੀਂ, ਜਵਾਬ ਹੈਗਾ।
ਅਗਲੇ ਅਗਲਾ ਜਵਾਬ ਆਓ। ਇਹ ਚੋਣਾਂ ਹੋ ਕਿਉਂ ਰਹੀਆਂ, ਕਾਰਨ ਕੀ ਹੈ, ਵਜ੍ਹਾ ਕੀ ਹੈ?
ਦੇਖੋ ਜੀ, ਇੱਥੇ ਨਾ ਗੋਗੀ ਭਾਜੀ ਨਾਲ ਇੱਕ ਮਿੰਟ ਇੱਕ ਬਹੁਤ ਵੱਡਾ ਹਾਦਸਾ ਹੋ ਗਿਆ ਸੀਗਾ, ਜਾਂ ਕੁਦਰਤ ਵੱਲੋਂ, ਰੱਬ ਵੱਲੋਂ ਜੋ ਲਿਖਿਆ ਸੀਗਾ, ਉਸ ਗੱਲ ਦਾ ਬਹੁਤ ਦੁੱਖ ਵਾ ਸਾਨੂੰ। ਪਰ ਮੈਂ ਇਲੈਕਸ਼ਨ 'ਚ ਬਿਲਕੁਲ ਖੜਾ ਨਹੀਂ ਹੋਣਾ ਚਾਹੁੰਦਾ ਸੀਗਾ। ਕੋਈ ਕਾਰਪੋਰੇਸ਼ਨ 'ਚ ਕੰਮ ਸੀਗਾ ਮੇਰਾ, ਨਹੀਂ ਹੋਣਾ ਚਾਹੁੰਦਾ ਸੀਗਾ। ਫਿਰ ਮੈਂ ਦੁਖੀ ਹੋ ਕੇ ਖੜਾ ਆ ਕਿਉਂ ਦਿਖਾਣਾ ਚਾਹੁੰਦਾ ਸੀਗਾ ਕਿ ਨੀਟੂ ਸ਼ਟਰਾਂ ਵਾਲਾ ਪ੍ਰਧਾਨ ਮੰਤਰੀ ਨਾਲ ਟੱਕਰ ਲੈ ਸਕਦਾ ਤੇ ਇੱਥੇ ਕਿਉਂ ਨਹੀਂ ਖੜਾ ਹੋ ਸਕਦਾ, ਉਹਨੂੰ ਦਿਖਾਉਣ। ਮੈਂ ਆਪਣੀ ਵੋਟ ਜਲੰਧਰੋਂ ਕਟਵਾ ਕੇ ਇੱਥੇ ਲੈ ਕੇ ਆਇਆ। ਤੁਹਾਨੂੰ ਪਤਾ, ਦੂਜੇ ਦੂਜੇ ਇਲਾਕੇ 'ਚ ਲੜਨ ਵਾਸਤੇ ਆਪਣੀ ਵੋਟ ਕਟਵਾਉਣੀ ਪੈਂਦੀ ਹੈ। ਮੈਂ ਵੋਟ ਕਟਵਾਈ ਆ, ਆਪਣੀ ਕੁਰਬਾਨੀ ਦਿੱਤੀ ਆਪਣੀ, ਤੁਹਾਨੂੰ ਪਤਾ।
ਨਹੀਂ ਪਤਾ। ਤੇ ਤੁਸੀਂ ਤਾਂ ਇੰਟਰਵਿਊ ਲਈ ਹੈ, ਤੁਸੀਂ ਤਾਂ ਚੱਲ ਗਏ ਘਰ, ਵੋਟ ਤਾਂ ਮੇਰੀ ਕੱਟ ਗਈ, ਤੁਹਾਡਾ ਕੀ ਗਿਆ?
ਤੁਸੀਂ ਕਟਵਾਈ ਹੈ, ਮੈਂ ਥੋੜੀ ਕਟਵਾਈ ਹੈ।
ਫਿਰ ਇਹ ਵੀ ਦੱਸੋ ਨਾ ਲੋਕਾਂ ਨੂੰ ਕਿ ਵਿਚਾਰਾ ਵੋਟ ਕਟਵਾ ਕੇ ਇਹਦਾ ਇਹਦਾ ਤੁਸੀਂ ਦੱਸੋ ਨਾ, ਤੇ ਤੁਸੀਂ ਦੱਸੋ ਨਾ, ਵੋਟ ਕਟਵਾ ਕੇ ਲੈ ਕੇ ਆਏ, ਇਹਨੂੰ ਵੋਟਾਂ ਪਾਓ, ਕਹੋ ਖਾਨ ਤੁਸੀਂ।
ਤੁਸੀਂ ਦੱਸਣਾ ਨਾ, ਤੁਸੀਂ ਤੁਸੀਂ ਕਟਵਾਈ ਹੈ, ਮੈਨੂੰ ਥੋੜੀ ਪਤਾ, ਮੈਨੂੰ ਸੁਪਨਾ ਥੋੜੀ ਆ ਰਿਹਾ। ਅੱਛਾ, ਨਹੀਂ, ਮੈਨੂੰ ਕਾਹਦੀ ਸ਼ਰਮ ਆਣੀ ਹੈ?
ਹੁਣ ਤੁਹਾਨੂੰ ਕਹਿਣ ਲੱਗੇ ਸ਼ਰਮ ਆਉਣੀ ਹੈ। ਸ਼ਰਮ ਹੀ ਆਉਣੀ ਹੈ ਹੁਣ ਤੁਹਾਨੂੰ।
ਮੈਂ ਕਿਹੜਾ ਕੋਈ ਗਲਤ ਗੱਲ ਕਰਨੀ ਹੈ?
ਲੈ, ਮੈਂ ਸਹੀ ਗੱਲ, ਮੈਂ ਕੋਈ ਗਲਤ ਗੱਲ ਕੀਤੀ? ਮੈਂ ਸਹੀ ਗੱਲ ਕੀਤੀ ਮੈਂ ਵੀ ਬੜੀ ਪਤੇ ਦੀ ਗੱਲ ਕੀਤੀ।
ਨਹੀਂ, ਉੱਥੇ ਵੋਟ ਉੱਥੇ ਵੋਟ ਕਿਉਂ ਕਟਵਾਤੀ? ਤੁਹਾਨੂੰ ਉੱਥੇ ਦੇ ਲੋਕਾਂ ਨੇ ਪਿਆਰ ਨਹੀਂ ਦਿੱਤਾ? ਕਹਿੰਦਾ ਮਤਲਬ ਦੁਖੀ ਹੋ ਗਏ ਉੱਥੋਂ ਵੀ?
ਜਦੋਂ ਇੱਥੇ ਦੇ ਲੋਕਾਂ ਨੇ, ਜਦ ਇਹ ਸਰਕਾਰੀ ਮਹਿਕਮੇ 'ਚ ਕੋਈ ਸੁਣਵਾਈ ਨਾ ਨਾ ਹੋਵੇ, ਫਿਰ ਉਦੋਂ ਇੱਕ ਲੋਕਤੰਤਰ ਉੱਠਦਾ, ਕੋਈ ਨਾ ਕੋਈ ਬੰਦਾ ਮਕਸਦ ਵਿੱਚ ਉੱਠਦਾ। ਸਾਡਾ ਉਹ ਮਕਸਦ ਹੈ, ਪੰਜਾਬੀ ਹਮੇਸ਼ਾ ਜ਼ੁਲਮ ਨਹੀਂ ਸਹਿੰਦੇ। ਪੰਜਾਬੀ ਮਰ ਜਾਂਦੇ ਪਰ ਜ਼ੁਲਮ ਨਹੀਂ ਸਹਿੰਦੇ। ਜ਼ੁਲਮ ਸਹਿਣਾ ਪਾਪ ਆ, ਜ਼ੁਲਮ ਕਰਨਾ ਪਾਪ ਆ, ਜ਼ੁਲਮ ਜਿਹੜਾ ਦੇਖਦਾ ਉਹ ਵੀ ਪਾਪੀ ਹੈ, ਤੇ ਮੈਂ ਉਹਨਾਂ ਦੇ ਹੱਕ 'ਚ ਹਾਂ।
ਠੀਕ ਹੈ, ਤੇ ਇਸ ਵਾਰ ਜਿੱਤੋਗੇ?
ਠੀਕ ਹੈ, ਬਿਲਕੁਲ ਜੀ।
ਸੋ ਇਹ ਸੀ ਨੀਟੂ ਸ਼ਟਰਾਂ ਵਾਲਾ, ਜੋ ਕਿ ਅਕਸਰ ਕਈ ਤਰ੍ਹਾਂ ਦੇ ਜਿਹੜੇ ਆ ਵਿਵਾਦਤ ਜਿਹੜੇ ਬਿਆਨ ਕਰਦਾ ਰਹਿੰਦਾ, ਔਰ ਅੱਜ ਇਹਨੇ ਵੱਲੋਂ ਸਿੱਧੇ ਤੌਰ ਤੇ ਜਿਹੜਾ ਕਿਹਾ ਜਾ ਰਿਹਾ ਕਿ ਵਿਧਾਨ ਸਭਾ ਹਲਕਾ ਪੱਛਮੀ ਦੀਆਂ ਜਿਹੜੀਆਂ ਚੋਣਾਂ ਨੇ ਉਹ ਮੈਂ ਜਿੱਤਾਂਗਾ। ਔਰ ਇਹਨਾਂ ਦਾ ਮੁਕਾਬਲਾ ਜਿਹੜਾ ਇਹਨਾਂ ਨੇ ਗੱਲ ਕੀਤੀ ਹੈ ਕਿ ਸੰਜੀਵ ਅਰੋੜਾ, ਜੋ ਕਿ ਆਮ ਆਦਮੀ ਪਾਰਟੀ ਤੋਂ ਨੇ ਅਹ ਉਮੀਦਵਾਰ ਨੇ, ਉਹਨਾਂ ਦੇ ਨਾਲ ਜਿਹੜਾ ਇਹਦਾ ਮੁਕਾਬਲਾ ਹੈਗਾ। ਲੇਕਿਨ ਸਾਡੇ ਵੱਲੋਂ ਜਿਹੜਾ ਇਹਨਾਂ ਦੇ ਕੋਲ ਸਵਾਲ ਕੀਤੇ ਗਏ ਆ ਕਿ ਵਿਧਾਨ ਸਭਾ ਹਲਕੇ ਦੇ ਵਿੱਚ ਕਿੰਨੇ ਹਲਕੇ ਆ, ਮਤਲਬ ਪੰਜ- Ludhiana ਵਿੱਚ ਕਿੰਨੇ ਹਲਕੇ ਆ ਜਾਂ ਕਿੰਨੇ ਵਾਰਡ ਪੈਂਦੇ ਨੇ, ਇਹਨਾਂ ਦਾ ਸਵਾਲ ਜਿਹੜਾ ਇਹਦੇ ਵੱਲੋਂ ਬਿਲਕੁਲ ਨਹੀਂ ਦਿੱਤਾ ਗਿਆ। ਤਾਂ ਹੁਣ ਦੇਖਣਾ ਹੋਵੇਗਾ ਆਉਣ ਵਾਲੇ ਸਮੇਂ ਦੇ ਵਿੱਚ ਪਹਿਲਾਂ ਦੀ ਤਰ੍ਹਾਂ ਇਹਦੀਆਂ ਅੱਖਾਂ ਦੇ ਵਿੱਚ ਆਂਸੂ ਆਉਂਦੇ ਨੇ ਜਾਂ ਖੁਸ਼ੀ ਵਾਲੇ ਜਿਹੜਾ ਆ ਮਾਹੌਲ ਬਣਦਾ ਦਿਖੂਗਾ। ਸੋ ਇਸੇ ਤਰ੍ਹਾਂ ਦੀ ਅਗਲੀ ਅਪਡੇਟ ਲੈ ਕੇ ਫਿਰ ਤੋਂ ਤੁਹਾਡੇ ਨਾਲ ਰੂਬਰੂ ਹੋਵਾਂਗਾ। Ludhiana ਤੋਂ ਕੈਮਰਾਮੈਨ ਹਨੀ ਦੇ ਨਾਲ ਮੈਂ ਤੁਸ਼ਾਰ ਕਪੂਰ, Great Punjab TV.